ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਜੇ ਝੋਨਾ ਗਰੋਥ ਨਹੀਂ ਕਰ ਰਿਹਾ, ਪੀਲਾ ਪੈ ਰਿਹਾ ਆ, ਚਾਹੇ ਡੀਐਸਆਰ ਕੀਤਾ ਚਾਹੇ ਸਿੱਧੀ ਬਿਜਾਈ ਕੀਤੀ, ਤੁਹਾਡੀ ਪਨੀਰੀ ਗਰੋਥ ਨਹੀਂ ਕਰਦੀ, ਪਨੀਰੀ ਪੀਲੀ ਪੈ ਰਹੀ ਹੈ, ਕਿਸੇ ਵੀ ਤਰੀਕੇ ਦੀ ਕੋਈ ਸਮੱਸਿਆ ਆ ਰਹੀ ਹੈ ਤਾਂ ਇਹ ਵੀਡੀਓ ਤੁਹਾਡੇ ਲਈ ਹੈ ਜੀ। ਬੈਸਟ ਵੀਡੀਓ ਹੈ, ਤੁਸੀਂ ਕਹਿ ਸਕਦੇ ਹੋ ਇਹਨੂੰ। ਤੇ ਸਿੰਪਲ ਤੇ ਸੌਖਾ ਫਾਰਮੂਲਾ ਦੱਸੂਗਾ ਤੇ ਸੌ ਪਰਸੈਂਟ ਕਾਮਯਾਬ ਹੈ। ਇਹ ਫਾਰਮੂਲਾ ਵਰਤ ਕੇ ਵੇਖਿਆ, ਇਹ ਸਿੱਧੀ ਬਿਜਾਈ ਵਾਲਾ ਖੇਤ ਹੈ ਜੀ। ਖਾਸ ਕਰਕੇ ਸਿੱਧੀ ਬਿਜਾਈ ਦੇ ਵਿੱਚ ਇਹ ਸਮੱਸਿਆ ਆਮ ਆਉਂਦੀ ਹੈ ਕਿ ਬੂਟੇ ਛੇਤੀ ਤੁਰਦੇ ਨਹੀਂ। ਉਸ ਮਸਲੇ ਨੂੰ ਆਪਾਂ ਇਸ ਵੀਡੀਓ 'ਚ ਹੱਲ ਕਰਾਂਗੇ। ਵੀਡੀਓ ਨੂੰ ਪੂਰਾ ਦੇਖਿਓ। ਜੇ ਤਾਂ ਪੇਜ ਤੇ ਨਵੇਂ ਹੋ ਤਾਂ ਚੈਨਲ ਤੇ ਨਵੇਂ ਹੋ ਤਾਂ ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਤੇ ਨੰਬਰ ਇਹ ਕਿਸੇ ਤਰ੍ਹਾਂ ਦੀ ਪ੍ਰਮੋਸ਼ਨ ਨਹੀਂ ਹੈ ਜੀ, ਇਹ ਸਿਰਫ ਐਜੂਕੇਸ਼ਨ ਪਰਪਸ ਲਈ ਆਪਾਂ ਵੀਡੀਓ ਬਣਾ ਰਹੇ ਹਾਂ। ਕਿਸੇ ਵੀ ਕੰਪਨੀ ਦੀ ਤੁਸੀਂ ਜਿਹੜੇ ਮੈਂ ਪ੍ਰੋਡਕਟ ਤੁਹਾਨੂੰ ਦੱਸੂਗਾ ਉਹਨਾਂ ਦੀ ਵਰਤੋਂ ਕਰ ਸਕਦੇ ਹੋ ਤੇ ਇਹਨੂੰ ਕਿਸੇ ਵੀ ਫਸਲ ਤੇ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਝੋਨੇ ਤੇ ਹੀ ਕਰਨਾ, ਜਿਹੜੀ ਮਰਜ਼ੀ ਫਸਲ ਤੇ ਕਰੋ, ਸਾਰੀਆਂ ਫਸਲਾਂ, ਸਬਜ਼ੀਆਂ 'ਚ ਵੀ ਕਰ ਸਕਦੇ ਹੋ, ਸਾਰੀਆਂ ਜਗ੍ਹਾ ਤੇ ਕਾਮਯਾਬ ਹੈ। ਜਿਹੜੀ ਜਗ੍ਹਾ ਤੁਸੀਂ ਗਰੋਥ ਕਰਾਉਣੀ ਹੈ ਜਾਂ ਤੁਹਾਨੂੰ ਨਿਊਟਰਨ ਦੀ ਕਮੀ ਲੱਗਦੀ ਉੱਥੇ ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ। ਹੁਣ ਫਾਰਮੂਲਾ ਤੁਸੀਂ ਨੋਟ ਕਰ ਲਓ ਜੀ। ਸਭ ਤੋਂ ਪਹਿਲਾਂ ਯੂਰੀਆ ਲੈਣਾ ਜੀ ਦਸ ਗ੍ਰਾਮ ਇੱਕ ਲੀਟਰ ਪਾਣੀ ਦਾ। ਸ਼ਰਤ ਇਹ ਹੈ ਕਿ ਝੋਨਾ ਜਾਂ ਜਿਹੜੀ ਪਨੀਰੀ ਆਪਣੀ ਉਹ ਪੰਦਰਾਂ ਦਿਨ ਤੋਂ ਪਲੱਸ ਹੋਣੀ ਚਾਹੀਦੀ ਹੈ, ਦੀ ਉਮਰ ਪੰਦਰਾਂ ਦਿਨ ਤੋਂ ਜ਼ਿਆਦਾ ਹੋਣੀ ਚਾਹੀਦੀ ਆ, ਫਿਰ ਇਹ ਫਾਰਮੂਲਾ ਆਪਾਂ ਵਰਤਣਾ ਹੈ ਜੀ। ਤੁਸੀਂ ਯੂਰੀਆ ਲੈਣਾ ਜੀ ਦਸ ਗ੍ਰਾਮ ਲੀਟਰ ਪਾਣੀ ਦਾ। ਦਸ ਗ੍ਰਾਮ ਮਤਲਬ ਜੇ ਸੌ ਲੀਟਰ ਪਾਣੀ ਲੈ ਰਹੇ ਹੋ ਤਾਂ ਇੱਕ ਕਿਲੋ ਯੂਰੀਆ ਪਾ ਲਓ। ਡੇਢ ਸੌ ਲੀਟਰ ਪਾਣੀ ਲੈ ਰਹੇ ਹੋ ਤਾਂ ਤੁਸੀਂ ਉਹਦੇ ਵਿੱਚ ਲਗਭਗ ਡੇਢ ਕਿਲੋ ਯੂਰੀਆ ਪਾ ਲਓ। ਦਸ ਗ੍ਰਾਮ ਇੱਕ ਲੀਟਰ ਪਾਣੀ ਦੇ ਪਿੱਛੇ ਲੈਣਾ। ਉਹਦੇ ਨਾਲ ਤੁਸੀਂ ਲੈਣੀ ਹੈ ਜੀ ਲਿਕੁਇਡ ਜ਼ਿੰਕ, ਸਾਢੇ ਉਨਤਾਲੀ ਪਰਸੈਂਟ ਵਾਲੀ ਕਿਸੇ ਚੰਗੀ ਕੰਪਨੀ ਦੀ, ਐਫ ਐਮ ਸੀ ਦੀ ਵੀ ਆਉਂਦੀ ਆ, ਯਾਰਾ ਦੀ ਵੀ ਆਉਂਦੀ ਆ, ਮੋਜ਼ਾਇਕ ਵੀ ਸ਼ਾਇਦ ਦੇ ਰਹੀ ਹੈ, ਹੋਰ ਵੀ ਕਈ ਕੰਪਨੀਆਂ ਦੇ ਰਹੀਆਂ, ਯਾਰਾ ਵਗੈਰਾ ਵੀ। ਤੁਸੀਂ ਬਸ ਬੈਸਟ ਜ਼ਿੰਕਾਂ ਤੁਸੀਂ ਜਿਹੜੀ ਮਰਜ਼ੀ ਲੈ ਸਕਦੇ ਹੋ, ਆਪਾਂ ਕਿਸੇ ਨੂੰ ਰਿਕਮੈਂਡ ਨਹੀਂ ਕਰਦੇ। ਇੱਕ ਐਮ ਐਲ ਇੱਕ ਲੀਟਰ ਪਾਣੀ ਦੀ, ਸੌ ਲੀਟਰ ਪਾਣੀ ਲਓਗੇ ਸੌ ਗ੍ਰਾਮ ਜ਼ਿੰਕ ਪੈਣੀ ਹੈ ਜੀ ਉਹਦੇ ਵਿੱਚ, ਠੀਕ ਹੈ ਜੀ। ਨੰਬਰ ਤੀਜਾ ਜਿਹੜਾ ਹੁਣ ਆਪਾਂ ਲੈਣਾ, ਉਹ ਆਪਾਂ ਲੈਣਾ ਜੀ ਆਇਰਨ, ਲੋਹਾ। ਲੋਹਾ ਇਹ 'ਚ ਆਪਾਂ ਵਰਤਣਾ ਜੀ ਬਾਰਾਂ ਪਰਸੈਂਟ ਵਾਲਾ ਚਿਲੇਟਡ ਲੋਹਾ। ਚਿਲੇਟਡ ਲੋਹਾ ਬਾਰਾਂ ਪਰਸੈਂਟ ਵਾਲਾ ਲੈਣਾ ਜੀ, ਦੋ ਗ੍ਰਾਮ ਇੱਕ ਲੀਟਰ ਪਾਣੀ ਦਾ। ਸੌ ਲੀਟਰ ਜੇ ਪਾਣੀ ਲੈ ਰਹੇ ਹੋ, ਸੌ ਲੀਟਰ ਪਾਣੀ ਦੇ ਵਿੱਚ ਤੁਸੀਂ ਦੋ ਸੌ ਗ੍ਰਾਮ ਪਾਉਣਾ ਹੈ ਜੀ। ਤੇ ਉਹਦੇ ਨਾਲ ਇਹਨਾਂ ਤਿੰਨਾਂ ਨੂੰ ਤੁਸੀਂ ਅਲੱਗ-ਅਲੱਗ ਘੋਲ ਕਰ ਲੈਣੇ ਆ, ਟੈਂਕੀ 'ਚ ਇਕੱਠੇ ਪਾ ਕੇ ਤੇ ਸਪਰੇਅ ਕਰੋ। ਕੋਸ਼ਿਸ਼ ਕਰੋ ਕਿ ਠੰਡੇ ਮੌਸਮ 'ਚ ਕਰੋ, ਜਾਂ ਸਵੇਰੇ ਸਵਖਤੇ ਤੇ ਜਾਂ ਸ਼ਾਮ। ਇਹਦੀਆਂ ਜ਼ਰੂਰਤ ਮੁਤਾਬਕ ਚਾਰ ਚਾਰ ਦਿਨਾਂ ਬਾਅਦ ਦੋ ਸਪਰੇਆਂ ਕਰ ਦਿਓ ਜੀ, ਜ਼ਰੂਰਤ ਮੁਤਾਬਕ। ਵੈਸੇ ਤਾਂ ਇੱਕ ਹੀ ਬੈਸਟ ਹੈ, ਜੇ ਜ਼ਰੂਰਤ ਲੱਗਦੀ ਹੈ ਤਾਂ ਦੋ ਸਪਰੇਆਂ ਕਰ ਦਿਓ ਚਾਰ ਚਾਰ ਦਿਨਾਂ ਬਾਅਦ, ਹੰਡਰਡ ਪਰਸੈਂਟ ਤੁਹਾਨੂੰ ਰਿਜ਼ਲਟ ਮਿਲਣਗੇ। ਰਿਜ਼ਲਟ ਚੰਗੇ ਮਿਲੇ ਤਾਂ ਕਮੈਂਟ 'ਚ ਦੱਸਿਓ ਵੀ ਜ਼ਰੂਰ, ਤਾਂ ਕਿ ਹੋਰ ਵੀ ਕਿਸਾਨ ਵੀਰ ਵਰਤ ਸਕਣ। ਹੁਣ ਮੈਂ ਟੈਂਕੀ ਦੀ ਡੋਜ਼ ਡੋਜ਼ ਵੀ ਦੱਸ ਦਾਂਗਾ, ਕਿਸੇ ਵੇਲੇ ਮੇਰੇ ਕਿਸਾਨ ਭਰਾ ਜਿਹੜੇ ਬਹੁਤ ਕਨਫਿਊਜ਼ ਹੋ ਜਾਂਦੇ ਨੇ। ਪੱਚੀ ਲੀਟਰ ਵਾਲੇ ਪੰਪ ਦੀ ਜੇ ਆਪਾਂ ਗੱਲ ਕਰੀਏ, ਪਹਿਲਾਂ ਵੀਹ ਦੀ ਦੱਸ ਦਿੰਦਾ, ਫਿਰ ਪੱਚੀ ਦੀ ਵੀ ਦੱਸ ਦਾਂਗੇ। ਵੀਹ ਲੀਟਰ ਵਾਲੇ ਪੰਪ 'ਚ ਤੁਸੀਂ ਦੋ ਸੌ ਗ੍ਰਾਮ ਯੂਰੀਆ ਪਾਉਣਾ ਹੈ ਜੀ, ਵੀਹ ਐਮ ਐਲ ਲਿਕੁਇਡ ਜ਼ਿੰਕ ਪਾਉਣੀ ਹੈ ਤਾਂ ਚਾਲੀ ਗ੍ਰਾਮ ਤੁਸੀਂ ਲੋਹਾ ਪਾਉਣਾ ਜੀ। ਪੱਚੀ ਦੇ ਹਿਸਾਬ ਨਾਲ ਤੁਸੀਂ ਕਰੋਗੇ ਢਾਈ ਸੌ ਗ੍ਰਾਮ ਆਪਣੀ ਯੂਰੀਆ ਹੋ ਗਈ ਜੀ, ਤੇ ਉਹਦੇ 'ਚ ਪੱਚੀ ਗ੍ਰਾਮ ਪੱਚੀ ਐਮ ਐਲ ਜ਼ਿੰਕ ਹੋ ਗਈ, ਪੰਜਾਹ ਗ੍ਰਾਮ ਜਿਹੜਾ ਲੋਹਾ ਬਾਰਾਂ ਪਰਸੈਂਟ ਵਾਲਾ ਚਿਲੇਟਡ ਲੋਹਾ ਹੋ ਗਿਆ।
ਇਹਨਾਂ ਤਿੰਨਾਂ ਦੀ ਤੁਸੀਂ ਸਪਰੇਅ ਕਰੋ ਕਿਸੇ ਵੀ ਫਸਲ ਤੇ, ਤੁਸੀਂ ਪਸ਼ੂਆਂ ਦੇ ਚਾਰੇ ਤੇ ਕਰ ਸਕਦੇ ਹੋ, ਜਿੱਥੇ ਮਰਜ਼ੀ ਕਰੋ, ਹਰ ਚੀਜ਼ ਤੇ ਜ਼ਬਰਦਸਤ ਰਿਜ਼ਲਟ ਹੈ। ਝੋਨਾ ਨਹੀਂ ਤੁਰਦਾ, ਬੈਸਟ ਫਾਰਮੂਲਾ ਹੈ ਜੀ, ਇਹਨੂੰ ਵਰਤੋ ਤੇ ਝੋਨੇ ਦੀ ਗਰੋਥ ਆਟੋਮੈਟਿਕਲੀ ਪੂਰੀ ਹੋ ਜਾਊਗੀ। ਇਹ ਜ਼ਰੂਰ ਚੈੱਕ ਕਰ ਲਿਓ ਕਿ ਖੇਤ ਦੇ ਵਿੱਚ ਕੋਈ ਨੀਮਾਟੋਡ ਵਗੈਰਾ ਦੀ ਸਮੱਸਿਆ ਤੇ ਨਹੀਂ ਹੈਗੀ। ਜੇ ਨੀਮਾਟੋਡ ਵਗੈਰਾ ਦੀ ਸਮੱਸਿਆ ਹੋਵੇ ਤਾਂ ਫਿਰ ਆਪਾਂ ਉਹਦਾ ਹੋਰ ਤਰੀਕੇ ਨਾਲ ਹੱਲ ਕਰਾਂਗੇ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।